ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਇੰਡੀਆ ਦੇ ਵਿੱਚ ਸਭ ਤੋਂ ਮਹਿੰਗੇ ਫਲ ਕਿਹੜੇ ਨੇ। ਲਾਲ ਕੇਲੇ, ਇਹ ਬਿਲਕੁਲ ਇਹਨਾਂ ਦਾ ਕਲਰ ਰੈੱਡ ਹੁੰਦਾ ਹੈ। ਅਸੀਂ ਜ਼ਿਆਦਾਤਰ ਪੀਲੇ ਕੇਲੇ ਖਾਂਦੇ ਹਾਂ, ਪਰ ਇਹਨਾਂ ਦਾ ਜਿਹੜਾ ਰੰਗ ਹੁੰਦਾ ਹੈ ਉਹ ਲਾਲ ਹੀ ਹੁੰਦਾ ਹੈ। ਇਹਨਾਂ ਨੂੰ ਜ਼ਿਆਦਾਤਰ ਦੱਖਣ ਭਾਰਤ ਦੇ ਵਿੱਚ ਉਗਾਇਆ ਜਾਂਦਾ ਹੈ। ਇਹਨਾਂ ਦੀ ਕੀਮਤ ਆਮ ਕੇਲਿਆਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਹੁੰਦੀ ਹੈ। ਇਹਨਾਂ ਕੇਲਿਆਂ ਦੀ ਖਾਸੀਅਤ ਇਹ ਹੁੰਦੀ ਹੈ ਕਿ ਇਹ ਜ਼ਿਆਦਾ ਬਹੁਤ ਮਿੱਠੇ ਤੇ ਮਲਾਈਦਾਰ ਹੁੰਦੇ ਹਨ ਤੇ ਇਹਨਾਂ ਦਾ ਟੇਸਟ ਰਸਬੇਰੀ ਵਰਗਾ ਹੁੰਦਾ ਹੈ। ਇਹ ਹਨ ਜਾਪਾਨੀ ਰੂਬੀ ਰੋਮਨ ਅੰਗੂਰ। ਇਹ ਨਾਰਮਲ ਅੰਗੂਰਾਂ ਵਰਗੇ ਨਹੀਂ ਹੁੰਦੇ। ਇਹ ਦੇਖਣ ਦੇ ਵਿੱਚ ਬਿਲਕੁਲ ਛੋਟੇ-ਛੋਟੇ ਸੇਬ ਵਰਗੇ ਦਿਖਾਈ ਦਿੰਦੇ ਹਨ, ਪਰ ਇਹਨਾਂ ਦਾ ਰੰਗ ਗੂੜਾ ਲਾਲ ਹੁੰਦਾ ਹੈ। ਇਹਨਾਂ ਅੰਗੂਰਾਂ ਦੀ ਖਾਸੀਅਤ ਇਹ ਹੈ ਕਿ ਇਹਨਾਂ ਦੇ ਵਿੱਚੋਂ ਹਰ ਇੱਕ ਅੰਗੂਰ ਦਾ ਵਜ਼ਨ ਤਕਰੀਬਨ 20 ਗ੍ਰਾਮ ਹੁੰਦਾ ਹੈ। ਇਹ ਅੰਗੂਰ ਜਾਪਾਨ ਦੇ ਵਿੱਚ ਉਗਾਏ ਜਾਂਦੇ ਹਨ, ਪਰ ਇੰਡੀਆ ਦੇ ਵਿੱਚ ਵੀ ਲੋਕ ਇਹਨਾਂ ਅੰਗੂਰਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਇੰਡੀਆ ਦੇ ਮਹਾਰਾਸ਼ਟਰ ਦੇ ਵਿੱਚ ਉਗਾਇਆ ਜਾਂਦਾ ਹੈ ਨਾਗਪੁਰੀ ਸੰਤਰਾ। ਇਹ ਵੀ ਪੂਰੀ ਦੁਨੀਆ ਦੇ ਵਿੱਚ ਫੇਮਸ ਹੈ। ਇਹ ਸੰਤਰਾ ਹੋਰ ਕਿਤੇ ਉਗਾਏ ਜਾਂਦੇ ਸੰਤਰਿਆਂ ਦੀ ਤੁਲਨਾ ਦੇ ਵਿੱਚ ਬਹੁਤ ਜ਼ਿਆਦਾ ਮਿੱਠਾ ਤੇ ਰਸੀਲਾ ਹੁੰਦਾ ਹੈ। ਨਾਗਪੁਰੀ ਸੰਤਰਿਆਂ ਦੀ ਵੀ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ।